ਕੀ ਹੁੰਦਾ ਹੈ ਜਦੋਂ ਇੱਕ ਪਿਤਾ ਦੀ ਪੱਗ ਦੀ ਇੱਜ਼ਤ ਉਸ ਦੀ ਧੀ ਦੀ ਖੁਸ਼ੀਆਂ ਤੋਂ ਵੀ ਵੱਧ ਕੇ ਹੋ ਜਾਂਦੀ ਹੈ? ਕੀ ਇੱਕ ਘਰ ਬਸ ਕੰਧਾਂ ਤੇ ਛੱਤ ਦਾ ਨਾਮ ਹੈ? ਕੀ ਉਹ ਇੱਕ ਪਿਤਾ ਦੀ ਪੂਰੀ ਜ਼ਿੰਦਗੀ ਦੀ ਮਿਹਨਤ, ਉਸ ਦੀਆਂ ਯਾਦਾਂ ਜਾਂ ਫਿਰ ਉਸ ਦੀ ਜਿਉਂਦੀ ਜਾਗਦੀ ਨਿਸ਼ਾਨੀ ਹੁੰਦੀ ਹੈ? ਇਹ ਕਹਾਣੀ ਇੱਕ ਅਜਿਹੇ ਹੀ ਪਿਤਾ ਦੀ ਹੈ ਜਿਸ ਦੇ ਲਈ ਉਸ ਦੀ ਧੀ ਹੀ ਉਸ ਦੀ ਦੁਨੀਆ ਸੀ ਤੇ ਉਸ ਦੁਨੀਆ ਦੀ ਖੁਸ਼ੀ ਦੇ ਲਈ ਉਸ ਨੇ ਆਪਣੀ ਹੀ ਦੁਨੀਆ ਨੂੰ, ਆਪਣੇ ਉਸ ਸੁਪਨੇ ਦੇ ਘਰ ਨੂੰ ਚੁੱਪਚਾਪ ਵੇਚ ਦਿੱਤਾ। ਉਹ ਆਪਣੀ ਧੀ ਦੀ ਵਿਦਾਈ ਤੋਂ ਬਾਅਦ ਖੁਦ ਸੜਕ ਉੱਤੇ ਆਉਣ ਦੇ ਲਈ ਤਿਆਰ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਜਿਸ ਧੀ ਨੂੰ ਉਹ ਬਹੁਤ ਹੀ ਪਿਆਰ ਦੇ ਨਾਲ ਵਿਦਾ ਕਰ ਰਿਹਾ ਹੈ, ਉਹ ਸਿਰਫ ਇੱਕ ਧੀ ਨਹੀਂ ਬਲਕਿ ਉਸ ਦੀ ਇੱਜ਼ਤ ਦੀ ਸਭ ਤੋਂ ਵੱਡੀ ਸੁਰੱਖਿਆ ਹੈ। ਵਿਦਾਈ ਦੇ ਆਖਰੀ ਸਮੇਂ ਦਰਦ ਭਰੇ ਟਾਈਮ 'ਚ ਜਦੋਂ ਉਸ ਦੀ ਧੀ ਨੇ ਆਪਣੇ ਪਿਤਾ ਦੇ ਕੰਬਦੇ ਹੋਏ ਹੱਥਾਂ 'ਚ ਇੱਕ ਸ਼ਗਨਾਂ ਵਾਲਾ ਕਾਰਡ ਸੰਭਾਇਆ, ਤਾਂ ਉਸ ਪਿਤਾ ਨੇ ਸੋਚਿਆ ਵੀ ਨਹੀਂ ਸੀ ਕਿ ਉਸ ਸ਼ਗਨਾਂ ਵਾਲੇ ਕਾਰਡ ਦੇ ਅੰਦਰ ਕੋਈ ਸ਼ਗਨ ਨਹੀਂ ਬਲਕਿ ਇੱਕ ਅਜਿਹਾ ਚਮਤਕਾਰ ਹੋਵੇਗਾ ਜਿਹੜੀ ਉਸ ਦੀ ਉਜੜੀ ਹੋਈ ਦੁਨੀਆ ਨੂੰ ਫਿਰ ਤੋਂ ਵਸਾ ਦੇਵੇਗਾ ਤੇ ਉਸ ਦੀ ਝੁਕੀਆਂ ਹੋਈਆਂ ਅੱਖਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਇੱਜ਼ਤ ਨਾਲ ਉੱਤੇ ਸਿਰ ਉਠਾ ਕੇ ਫਿਰ ਉਦਾਂ ਹੀ ਨੋਰਮਲ ਹੋ ਜਾਵੇਗਾ। ਇਹ ਕਹਾਣੀ ਬਿਨਾਂ ਦੱਸੇ ਦਾਨ ਉਸ ਇੱਕ ਅਜਿਹੇ ਤੋਹਫੇ ਦੀ ਹੈ ਜਿਹੜੀ ਤੁਹਾਡੀ ਰੂਹ ਨੂੰ ਝੰਜੋੜ ਕੇ ਰੱਖ ਦੇਵੇਗੀ। ਬਠਿੰਡੇ ਜ਼ਿਲ੍ਹੇ ਦੇ ਵਿੱਚ ਵਸਿਆ ਇੱਕ ਅਜਿਹਾ ਪਿੰਡ ਜਿਸ ਦੀ ਗਲੀਆਂ 'ਚ ਇੱਕ ਮੰਜ਼ਿਲ ਵਾਲਾ ਘਰ ਸੀ। ਘਰ ਦੇ ਪੁਰਾਣੇ ਹੋ ਗਏ ਦਰਵਾਜ਼ਿਆਂ ਤੇ ਨੇਮ ਪਲੇਟ ਤੇ ਲਿਖਿਆ ਸੀ ਰੋਸ਼ਨੀ। ਇਹ ਨਾਮ ਉਸ ਘਰ ਦੇ ਵਿੱਚ ਰਹਿਣ ਵਾਲਾ ਰਿਟਾਇਰਡ ਪੋਸਟ ਮਾਸਟਰ ਸ਼੍ਰੀ ਵਿਨੋਦ ਕੁਮਾਰ ਨੇ ਆਪਣੇ ਸਵਰਗਵਾਸ ਪਤਨੀ ਦੀ ਯਾਦ ਵਿੱਚ ਲਿਖਵਾਇਆ ਸੀ। ਇਹ ਘਰ ਉਹਨਾਂ ਦੇ ਲਈ ਸਿਰਫ ਇੱਕ ਮਕਾਨ ਨਹੀਂ ਬਲਕਿ ਉਹਨਾਂ ਦੀ ਪਤਨੀ ਦੀ ਆਖਰੀ ਇੱਕ ਮਹਿਕਦਾ ਹੋਇਆ ਗੁਲਦਸਤਾ ਸੀ। ਵਿਨੋਦ ਦੀ ਦੁਨੀਆ ਬਹੁਤ ਹੀ ਛੋਟੀ ਤੇ ਬਹੁਤ ਪਿਆਰੀ ਸੀ। ਉਹਨਾਂ ਦੋਵਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਸਭ ਤੋਂ ਕੀਮਤੀ ਚੀਜ਼ ਸੀ ਉਹਨਾਂ ਦੀ ਧੀ ਰੂਹੀ। ਰੂਹੀ ਜਿਵੇਂ ਦਾ ਉਹਦਾ ਨਾਮ ਸੀ, ਉਦਾਂ ਦੀ ਹੀ ਉਹ ਸੀ। ਉਸ ਦੇ ਆਉਣ ਦੇ ਨਾਲ ਹੀ ਵਿਨੋਦ ਦੀ ਬੇਰੰਗ ਦੁਨੀਆ 'ਚ ਖੁਸ਼ੀਆਂ ਦੇ ਰੰਗ ਭਰ ਗਏ ਸੀ। ਪਤਨੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਹੀ ਮਾਤਾ ਤੇ ਪਿਤਾ ਦੋਵੇਂ ਬਣ ਕੇ ਰੂਹੀ ਨੂੰ ਪਾਲਿਆ। ਉਹਨਾਂ ਨੇ ਆਪਣੀ ਹਰ ਇੱਛਾ, ਹਰ ਖੁਆਇਸ਼ ਨੂੰ ਮਾਰ ਕੇ ਆਪਣੀ ਧੀ ਦੀ ਹਰ ਇੱਕ ਖੁਆਇਸ਼ ਪੂਰੀ ਕੀਤੀ। ਉਹਨਾਂ ਦੀ ਪੂਰੀ ਜ਼ਿੰਦਗੀ ਦਾ ਮੋਟਿਵ, ਉਹਨਾਂ ਦੀ ਹਰ ਇੱਕ ਸਾਹ ਦਾ ਮਕਸਦ ਸਿਰਫ ਰੂਹੀ ਦੀ ਖੁਸ਼ੀ ਸੀ। ਘਰ ਰੂਹੀ ਨੇ ਉਹਨਾਂ ਨੇ ਆਪਣੀ ਪ੍ਰਾਈਵੇਟ ਫੰਡ ਦੀ ਪਾਈ ਪਾਈ ਜੋੜ ਕੇ ਕਰਜ਼ਾ ਲੈ ਕੇ ਬਣਾਇਆ ਸੀ। ਇਸ ਘਰ ਦੀ ਹਰ ਇੱਕ ਇੱਟ 'ਚ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਤੇ ਉਹਨਾਂ ਦੀ ਉਮੀਦਾਂ ਸੀ। ਘਰ ਦੇ ਵਿਹੜੇ ਦੇ ਵਿੱਚ ਲੱਗਿਆ ਹੋਇਆ ਅਮਰੂਦ ਦਾ ਪੌਦਾ, ਜਿਸ ਨੂੰ ਉਹਨਾਂ ਨੇ ਰੂਹੀ ਦੇ ਪੰਜਵੇਂ ਜਨਮ ਦਿਨ ਤੇ ਲਾਇਆ ਸੀ, ਅੱਜ ਇੱਕ ਦਰਖਤ ਬਣ ਗਿਆ ਸੀ। ਉਸੇ ਅਮਰੂਦ ਦੀ ਛਾਂ 'ਚ ਬੈਠ ਕੇ ਵਿਨੋਦ ਨੇ ਰੂਹੀ ਨੂੰ ਨਰਸਰੀ ਕਲਾਸ ਤੋਂ ਲੈ ਕੇ ਕਾਲਜ ਦੀ ਮੋਟੀ-ਮੋਟੀ ਕਿਤਾਬਾਂ ਦਾ ਸਫ਼ਰ ਤੈਅ ਕਰਵਾਇਆ ਸੀ। ਘਰ ਦੀ ਛੋਟੀ ਜਿਹੀ ਰਸੋਈ ਜਿੱਥੇ ਉਹਨਾਂ ਨੇ ਆਪਣੀ ਧੀ ਦੇ ਲਈ ਪਹਿਲੀ ਵਾਰ ਜਲੀ ਹੋਈ ਰੋਟੀ ਬਣਾਈ ਸੀ। ਉਹ ਛੱਤ ਜਿੱਥੇ ਬੈਠ ਕੇ ਪਿਤਾ ਤੇ ਧੀ ਘੰਟਾ-ਘੰਟਾ ਗੱਲਾਂ ਕਰਦੇ, ਤਾਰੇ ਗਿਣਦੇ ਤੇ ਜ਼ਿੰਦਗੀ ਦੇ ਸੁਪਨੇ ਬੁਣਦੇ। ਇਹ ਘਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਸੁੱਖਾਂ ਤੇ ਦੁੱਖਾਂ ਦਾ ਗਵਾਹ ਸੀ।
ਇਹ ਉਹਨਾਂ ਦੀ ਇੱਜ਼ਤ ਸੀ, ਉਹਨਾਂ ਦਾ ਸਾਰਾ ਕੁਝ ਸੀ। ਰੂਹੀ ਹੁਣ ਛੱਬੀ ਸਾਲਾਂ ਦੀ ਹੋ ਗਈ ਸੀ। ਉਸ ਨੇ ਸ਼ਹਿਰ ਦੇ ਸਭ ਤੋਂ ਵਧੀਆ ਕਾਲਜ 'ਚ ਐਮ ਕੌਮ ਕੀਤੀ ਤੇ ਹੁਣ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਉਹ ਇੱਕ ਸਮਝਦਾਰ, ਸੰਸਕਾਰੀ ਤੇ ਆਪਣੇ ਪਿਤਾ ਦੀ ਪਰਛਾਈ ਸੀ। ਉਹ ਜਾਣਦੀ ਸੀ ਕਿ ਉਸ ਦੇ ਪਿਤਾ ਨੇ ਉਸ ਨੂੰ ਪਾਲਣ ਦੇ ਲਈ ਕਿੰਨੀ ਕੁਰਬਾਨੀਆਂ ਦਿੱਤੀਆਂ ਨੇ। ਉਹ ਆਪਣੀ ਤਨਖਾਹ ਦਾ ਇੱਕ ਇੱਕ ਪੈਸਾ ਆਪਣੇ ਪਿਤਾ ਦੇ ਹੱਥ ਦੇ ਵਿੱਚ ਰੱਖ ਦਿੰਦੀ ਸੀ। ਉਹ ਅਕਸਰ ਕਹਿੰਦੀ, ਪਿਤਾ ਜੀ ਤੁਸੀਂ ਆਰਾਮ ਕਰੋ, ਤੁਸੀਂ ਮੇਰੇ ਲਈ ਬਹੁਤ ਮਿਹਨਤ ਕੀਤੀ ਹੈ, ਹੁਣ ਮੇਰੀ ਵਾਰੀ ਹੈ। ਵਿਨੋਦ ਆਪਣੀ ਧੀ ਦੀ ਸਮਝਦਾਰੀ ਤੇ ਫਖਰ ਕਰਦੇ, ਪਰ ਉਹਨਾਂ ਨੂੰ ਹੁਣ ਇੱਕ ਚਿੰਤਾ ਦਿਨ ਰਾਤ ਖਾਣ ਲੱਗੀ, ਰੂਹੀ ਦੇ ਵਿਆਹ ਦੀ। ਉਹ ਚਾਹੁੰਦੇ ਸੀ ਕਿ ਉਹਨਾਂ ਦੀ ਧੀ ਦਾ ਵਿਆਹ ਧੂਮ-ਧਾਮ ਦੇ ਨਾਲ ਹੋਵੇ, ਇੱਕ ਵਧੀਆ ਘਰ ਵਾਲੇ ਮਿਲਣ ਕਿ ਉਹਨਾਂ ਦੇ ਪਤਨੀ ਦੀ ਆਤਮਾ ਜਿੱਥੇ ਵੀ ਹੋਵੇ ਉਹ ਖੁਸ਼ ਹੋ ਜਾਵੇ। ਉਹ ਆਪਣੀ ਧੀ ਨੂੰ ਇੱਕ ਅਜਿਹੇ ਘਰ 'ਚ ਵਿਆਹੁਣਾ ਚਾਹੁੰਦਾ ਸੀ ਜਿੱਥੇ ਉਸ ਨੂੰ ਦੁਨੀਆ ਦੀ ਸਾਰੀ ਖੁਸ਼ੀਆਂ ਮਿਲਣ, ਜਿੱਥੇ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਮਹਿਸੂਸ ਨਾ ਹੋਵੇ। ਕਿਹਾ ਜਾਂਦਾ ਹੈ ਕਿ ਸਾਫ਼ ਦਿਲ ਵਾਲਿਆਂ ਦੀ ਦੁਆਵਾਂ ਰੱਬ ਜ਼ਰੂਰ ਕਬੂਲ ਕਰਦਾ ਹੈ। ਵਿਨੋਦ ਦਾ ਇੱਕ ਪੁਰਾਣਾ ਦੋਸਤ, ਜਿਹੜਾ ਕਿ ਦਿੱਲੀ ਦੀ ਇੱਕ ਕੰਪਨੀ ਦੇ ਵਿੱਚ ਬਹੁਤ ਹੀ ਵੱਡੀ ਪੋਸਟ ਤੇ ਸੀ, ਇੱਕ ਦਿਨ ਉਹਨਾਂ ਦੀ ਧੀ ਦੇ ਲਈ ਇੱਕ ਰਿਸ਼ਤਾ ਲੈ ਕੇ ਆਇਆ। ਮੁੰਡਾ ਜਿਸ ਦਾ ਨਾਮ ਰੋਹਿਤ ਸੀ, ਦਿੱਲੀ ਦੇ ਬਹੁਤ ਵੱਡੇ ਤੇ ਅਮੀਰ ਪਰਿਵਾਰ ਚੋਂ ਸੀ। ਰੋਹਿਤ ਦਾ ਪਿਤਾ ਸ਼੍ਰੀ ਦਵੇਸ਼ ਚੌਹਾਨ ਇੱਕ ਬਹੁਤ ਵੱਡਾ ਬਿਲਡਰ ਸੀ। ਰੋਹਿਤ ਖੁਦ ਇੱਕ ਮਲਟੀਨੈਸ਼ਨਲ ਕੰਪਨੀ 'ਚ ਸਾਫਟਵੇਅਰ ਇੰਜੀਨੀਅਰ ਸੀ। ਉਹ ਸੰਸਕਾਰੀ ਤੇ ਸੁਲਝਿਆ ਹੋਇਆ ਇੱਕ ਵਿਅਕਤੀ ਤੇ ਸਭ ਤੋਂ ਵੱਡੀ ਗੱਲ, ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਦਹੇਜ ਦਾ ਕੋਈ ਵੀ ਲਾਲਚ ਨਹੀਂ ਸੀ। ਉਹਨਾਂ ਨੂੰ ਸਿਰਫ ਇੱਕ ਵਧੀਆ ਪੜ੍ਹੀ ਲਿਖੀ ਘਰ ਸਾਂਭਣ ਵਾਲੀ ਬਹੂ ਚਾਹੀਦੀ ਸੀ। ਵਿਨੋਦ ਨੇ ਜਦੋਂ ਇਸ ਰਿਸ਼ਤੇ ਬਾਰੇ ਸੁਣਿਆ ਤਾਂ ਉਹ ਇੱਕ ਪਲ ਦੇ ਲਈ ਘਬਰਾ ਗਿਆ। ਐਨੇ ਅਮੀਰ ਲੋਕ, ਅਸੀਂ ਉਹਨਾਂ ਦੀ ਬਰਾਬਰੀ ਕਿਵੇਂ ਕਰਾਂਗੇ? ਉਹਨਾਂ ਨੇ ਆਪਣੇ ਦੋਸਤ ਨੂੰ ਆਪਣੀ ਆਰਥਿਕ ਸਥਿਤੀ ਦੇ ਬਾਰੇ ਸਾਰਾ ਕੁਝ ਦੱਸ ਦਿੱਤਾ। ਉਹਨਾਂ ਦੇ ਦੋਸਤ ਨੇ ਉਹਨਾਂ ਨੂੰ ਤਸੱਲੀ ਦਿੱਤੀ, ਵਿਨੋਦ ਜੀ ਤੁਸੀਂ ਫਿਕਰ ਨਾ ਕਰੋ, ਚੌਹਾਨ ਸਾਹਿਬ ਤੇ ਉਹਨਾਂ ਦਾ ਪਰਿਵਾਰ ਬਹੁਤ ਹੀ ਵਧੀਆ, ਇੱਜ਼ਤਦਾਰ ਤੇ ਸੁਲਝੇ ਹੋਏ ਲੋਕ ਨੇ। ਉਹ ਪੈਸਿਆਂ ਨੂੰ ਨਹੀਂ, ਇਨਸਾਨੀਅਤ ਨੂੰ ਪਹਿਲ ਦਿੰਦੇ ਨੇ। ਤੁਸੀਂ ਇੱਕ ਵਾਰ ਮੁੰਡੇ ਨੂੰ ਮਿਲ ਤਾਂ ਲਿਓ। ਕੁਝ ਦਿਨਾਂ ਬਾਅਦ ਰੋਹਿਤ ਤੇ ਉਸਦੇ ਮਾਤਾ-ਪਿਤਾ ਰੂਹੀ ਨੂੰ ਦੇਖਣ ਦੇ ਲਈ ਉਹਨਾਂ ਦੇ ਘਰ ਆਏ। ਵਿਨੋਦ ਨੇ ਆਪਣੀ ਹੈਸੀਅਤ ਦੇ ਮੁਤਾਬਿਕ ਉਹਨਾਂ ਦੀ ਬਹੁਤ ਸੇਵਾ ਕੀਤੀ। ਰੋਹਿਤ ਤੇ ਰੂਹੀ ਨੂੰ ਜਦੋਂ ਅਲੱਗ ਹੋ ਕੇ ਉਹਨਾਂ ਨਾਲ ਗੱਲਾਂ ਬਾਤਾਂ ਦੋਨਾਂ ਨੇ ਆਪਸ ਦੇ ਵਿੱਚ ਕੀਤੀਆਂ, ਦੋਵੇਂ ਇੱਕ ਦੂਜੇ ਦਾ ਇਮਾਨਦਾਰ ਸੁਭਾਅ ਬਹੁਤ ਪਸੰਦ ਆਇਆ। ਰੋਹਿਤ ਰੂਹੀ ਦੀ ਸਾਦਗੀ, ਉਸ ਦੀਆਂ ਅੱਖਾਂ ਦੇ ਵਿੱਚ ਆਪਣੇ ਪਿਤਾ ਦੇ ਲਈ ਇੱਜ਼ਤ ਦੇਖ ਕੇ ਉਹ ਤਾਂ ਲੱਟੂ ਹੋ ਗਿਆ। ਉੱਥੇ ਹੀ ਰੂਹੀ ਨੂੰ ਵੀ ਰੋਹਿਤ ਦੀ ਸੁਲਝੀ ਹੋਈਆਂ ਗੱਲਾਂ ਤੇ ਉਸ ਦੀ ਜ਼ਮੀਨ ਨਾਲ ਜੁੜਿਆ ਹੋਇਆ ਮੋਹ ਬਹੁਤ ਹੀ ਵਧੀਆ ਲੱਗਿਆ। ਰਿਸ਼ਤਾ ਪੱਕਾ ਹੋ ਗਿਆ। ਵਿਆਹ ਦੀ ਤਰੀਕ ਤਿੰਨ ਮਹੀਨਿਆਂ ਬਾਅਦ ਪੱਕੀ ਕਰ ਦਿੱਤੀ ਗਈ। ਵਿਨੋਦ ਬਹੁਤ ਹੀ ਖੁਸ਼ ਹੋਇਆ।
ਉਸ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਰਾਦ ਪੂਰੀ ਹੋ ਗਈ ਹੋਵੇ। ਪਰ ਜਿਵੇਂ-ਜਿਵੇਂ ਵਿਆਹ ਦੇ ਦਿਨ ਨੇੜੇ ਆਉਣ ਲੱਗੇ, ਉਹਨਾਂ ਦੀ ਇਹ ਖੁਸ਼ੀ ਇੱਕ ਚਿੰਤਾ ਦੇ ਵਿੱਚ ਬਦਲਣ ਲੱਗੀ। ਚੌਹਾਨ ਪਰਿਵਾਰ ਨੇ ਆਪਣੇ ਵੱਲੋਂ ਕੋਈ ਵੀ ਮੰਗ ਨਹੀਂ ਰੱਖੀ ਸੀ ਤੇ ਨਾ ਹੀ ਕੁਝ ਮੰਗਿਆ ਸੀ, ਪਰ ਵਿਨੋਦ ਦਾ ਦਿਲ ਇਹ ਮੰਨਣ ਦੇ ਲਈ ਤਿਆਰ ਹੀ ਨਹੀਂ ਸੀ। ਉਹ ਆਪਣੀ ਇਕਲੌਤੀ ਧੀ ਦੇ ਵਿਆਹ 'ਚ ਕੋਈ ਵੀ ਕਮੀ ਨਹੀਂ ਛੱਡਣਾ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਬਰਾਤ ਦਾ ਸਵਾਗਤ, ਖਾਣ-ਪੀਣ ਦਾ ਇੰਤਜ਼ਾਮ, ਲੈਣ-ਦੇਣ ਸਾਰਾ ਕੁਝ ਅਜਿਹਾ ਹੋਵੇ ਕਿ ਉਹਨਾਂ ਦੀ ਧੀ ਨੂੰ ਆਪਣੇ ਸਹੁਰਿਆਂ ਦੇ ਘਰ ਵਧੀਆ ਫੀਲ ਹੋਵੇ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਬਚਤ, ਆਪਣੀ ਪੈਨਸ਼ਨ ਦੇ ਪੈਸੇ ਸਾਰਾ ਕੁਝ ਹਿਸਾਬ ਦੇ ਵਿੱਚ ਜੋੜ ਲਿਆ, ਪਰ ਵਿਆਹ ਦਾ ਖਰਚਾ ਉਹਨਾਂ ਦੀ ਪਹੁੰਚ ਤੋਂ ਬਹੁਤ ਦੂਰ ਸੀ। ਇਹ ਚਿੰਤਾ ਉਹਨਾਂ ਨੂੰ ਅੰਦਰੋਂ ਅੰਦਰ ਖਾਣ ਲੱਗੀ। ਉਹ ਸਾਰੀ ਸਾਰੀ ਰਾਤ ਸੌ ਨਾ ਪਾਉਂਦੇ, ਬਸ ਵਿਹੜੇ ਦੇ ਵਿੱਚ ਘੁੰਮਦੇ ਰਹਿੰਦੇ ਤੇ ਹਿਸਾਬ ਕਿਤਾਬ ਲਾਉਂਦੇ ਰਹਿੰਦੇ। ਰੂਹੀ ਆਪਣੇ ਪਿਤਾ ਦੀ ਇਸ ਬੇਚੈਨੀ ਨੂੰ ਮਹਿਸੂਸ ਕਰ ਰਹੀ ਸੀ। ਉਸ ਨੇ ਕਈ ਵਾਰ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਿਤਾ ਜੀ, ਤੁਸੀਂ ਕਿਉਂ ਇੰਨੀ ਟੈਨਸ਼ਨ ਲੈ ਰਹੇ ਹੋ? ਰੋਹਿਤ ਤੇ ਉਸਦੇ ਪਰਿਵਾਰ ਵਾਲੇ ਬਹੁਤ ਚੰਗੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਆਪਾਂ ਸਿੰਪਲ ਤੇ ਸਾਦਾ ਜਿਹਾ ਵਿਆਹ ਕਰਾਂਗੇ। ਵਿਨੋਦ ਉੱਤੋਂ ਉੱਤੋਂ ਤਾਂ ਤਸੱਲੀ ਦੇ ਦਿੰਦਾ, ਪਰ ਉਹਨਾਂ ਦਾ ਦਿਲ ਨਹੀਂ ਮੰਨਦਾ। ਉਹ ਕਹਿੰਦੇ ਕਿ ਇਹ ਸਾਰਾ ਕੁਝ ਮੇਰੇ ਤੇ ਛੱਡ ਦੇ, ਇੱਕ ਪਿਤਾ ਦਾ ਕੋਈ ਫਰਜ਼ ਨਹੀਂ ਹੁੰਦਾ। ਇੱਕ ਦਿਨ ਰਾਤ ਨੂੰ ਵਿਨੋਦ ਨੇ ਇੱਕ ਅਜਿਹਾ ਫੈਸਲਾ ਕੀਤਾ ਜਿਹੜਾ ਉਹਨਾਂ ਦੇ ਲਈ ਆਪਣੀ ਆਤਮਾ ਨੂੰ ਵੇਚਣ ਜਿਹਾ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਘਰ ਨੂੰ ਵੇਚ ਦੇਣਗੇ। ਇਹ ਸੋਚਣਾ ਹੀ ਉਹਨਾਂ ਦੇ ਲਈ ਇੱਕ ਬੁਰੇ ਸੁਪਨੇ ਜਿਹਾ ਸੀ। ਉਹ ਘਰ ਜਿਹੜਾ ਉਹਨਾਂ ਨੇ ਆਪਣੀ ਪਤਨੀ ਦੀ ਯਾਦ ਵਿੱਚ ਬਣਵਾਇਆ ਸੀ, ਜਿਸ 'ਚ ਉਹਨਾਂ ਦੀ ਧੀ ਦਾ ਬਚਪਨ ਬੀਤਿਆ ਸੀ, ਜਿੱਥੇ ਹਰ ਇੱਕ ਕੰਧ ਤੇ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਸੀ, ਪਰ ਆਪਣੀ ਧੀ ਦੇ ਵਿਆਹ ਦੀ ਇੱਜ਼ਤ ਅੱਗੇ ਉਹਨਾਂ ਨੂੰ ਇਹ ਕੁਰਬਾਨੀ ਬਹੁਤ ਛੋਟੀ ਲੱਗ ਰਹੀ ਸੀ। ਉਹਨਾਂ ਨੇ ਸੋਚਿਆ, ਇੱਕ ਵਾਰ ਰੂਹੀ ਦਾ ਵਿਆਹ ਹੋ ਜਾਵੇ ਤੇ ਉਹ ਬਾਕੀ ਦੀ ਜ਼ਿੰਦਗੀ ਇੱਕ ਕਿਰਾਏ ਤੇ ਕਮਰਾ ਲੈ ਕੇ ਕੱਟ ਲਵੇਗਾ। ਉਹਨਾਂ ਨੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ, ਇੱਥੇ ਤੱਕ ਕਿ ਰੂਹੀ ਨੂੰ ਵੀ ਨਹੀਂ। ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਵਿਆਹ ਦੇ ਦਿਨਾਂ 'ਚ ਕਿਸੇ ਤਰ੍ਹਾਂ ਦਾ ਬੋਝ ਜਾਂ ਦੁੱਖ ਵਿੱਚ ਰਹੇ। ਉਹਨਾਂ ਨੇ ਸ਼ਹਿਰ ਦੇ ਪ੍ਰਾਪਰਟੀ ਡੀਲਰ ਦੇ ਨਾਲ ਗੱਲਬਾਤ ਕੀਤੀ। ਘਰ ਵਧੀਆ ਲੋਕੇਸ਼ਨ ਤੇ ਸੀ, ਇਸ ਲਈ ਗ੍ਰਾਹਕ ਆਸਾਨੀ ਦੇ ਨਾਲ ਮਿਲ ਗਿਆ। ਸੌਦਾ ਪੱਕਾ ਹੋ ਗਿਆ। ਗਾਹਕ ਨੇ ਉਹਨਾਂ ਨੂੰ ਪਹਿਲਾਂ ਬਿਆਨਾ ਦੇ ਦਿੱਤਾ ਤੇ ਬਾਕੀ ਦੀ ਰਕਮ ਰਜਿਸਟਰੀ ਤੋਂ ਬਾਅਦ ਦੇਣ ਦਾ ਵਾਅਦਾ ਕੀਤਾ। ਰਜਿਸਟਰੀ ਦੀ ਤਰੀਕ ਵਿਆਹ ਤੋਂ ਦੋ ਦਿਨ ਪਹਿਲਾਂ ਦੀ ਪੱਕੀ ਕੀਤੀ ਗਈ। ਵਿਨੋਦ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਨੂੰ ਵਿਆਹ ਤੋਂ ਬਾਅਦ ਘਰ ਖਾਲੀ ਕਰਨ ਦੇ ਲਈ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ। ਜਿਸ ਦਿਨ ਉਹਨਾਂ ਨੇ ਘਰ ਦੇ ਕਾਗਜ਼ਾਂ ਤੇ ਦਸਤਖਤ ਕੀਤੇ, ਉਸ ਦਿਨ ਉਹ ਘਰ ਵਾਪਸ ਆ ਕੇ ਬਹੁਤ ਰੋਏ। ਉਹਨਾਂ ਨੇ ਘਰ ਦੀ ਹਰ ਇੱਕ ਕੰਧ ਨੂੰ ਹੱਥ ਲਾ ਕੇ ਏਦਾਂ ਮਹਿਸੂਸ ਕੀਤਾ ਜਿਵੇਂ ਉਹ ਆਪਣੇ ਘਰ ਵਾਲੀ ਦੀ ਆਤਮਾ ਤੋਂ ਮਾਫ਼ੀ ਮੰਗ ਰਹੇ ਹੋਣ।
ਤੇ ਦੂਜੇ ਪਾਸੇ ਰੋਜ਼ ਰੂਹੀ ਤੇ ਰੋਹਿਤ ਦੀ ਫੋਨ ਤੇ ਗੱਲਾਂ ਹੁੰਦੀਆਂ ਵੀ ਰਹਿੰਦੀਆਂ ਸੀ। ਰੋਹਿਤ ਬਹੁਤ ਹੀ ਨਰਮ ਸੁਭਾਅ ਤੇ ਸੁਲਝਿਆ ਹੋਇਆ ਵਿਅਕਤੀ ਸੀ। ਉਹਨੇ ਵੀ ਮਹਿਸੂਸ ਕੀਤਾ ਸੀ ਕਿ ਵਿਨੋਦ ਜੀ ਪਰੇਸ਼ਾਨ ਰਹਿੰਦੇ ਨੇ। ਉਸਨੇ ਰੂਹੀ ਦੇ ਨਾਲ ਇਸ ਬਾਰੇ ਗੱਲ ਕੀਤੀ। ਰੂਹੀ ਨੇ ਕਿਹਾ, ਰੋਹਿਤ, ਮੈਨੂੰ ਵੀ ਪਾਪਾ ਦੀ ਬਹੁਤ ਚਿੰਤਾ ਹੋ ਰਹੀ ਹੈ। ਉਹ ਵਿਆਹ ਦੇ ਖਰਚਿਆਂ ਨੂੰ ਲੈ ਕੇ ਬਹੁਤ ਟੈਨਸ਼ਨ ਦੇ ਵਿੱਚ ਨੇ। ਮੈਂ ਉਹਨਾਂ ਨੂੰ ਬਹੁਤ ਸਮਝਾਉਂਦੀ ਹਾਂ, ਉਹ ਮੇਰੀ ਗੱਲ ਹੀ ਨਹੀਂ ਸੁਣਦੇ। ਮੈਨੂੰ ਡਰ ਹੈ ਕਿ ਕਿਤੇ ਉਹ ਆਪਣੀ ਸਿਹਤ ਨਾ ਖਰਾਬ ਕਰ ਲੈਣ। ਰੋਹਿਤ ਨੇ ਉਸ ਨੂੰ ਹੌਸਲਾ ਦਿੱਤਾ ਕਿ ਤੁਸੀਂ ਫਿਕਰ ਨਾ ਕਰੋ ਰੂਹੀ, ਸਭ ਠੀਕ ਹੋ ਜਾਵੇਗਾ। ਅੰਕਲ ਜੀ ਬਹੁਤ ਨਰਮ ਸੁਭਾਅ ਦੇ ਇਨਸਾਨ ਨੇ, ਆਪਾਂ ਉਹਨਾਂ ਦੀ ਸਿੱਧੀ ਤੌਰ ਤੇ ਵੀ ਮਦਦ ਨਹੀਂ ਕਰ ਸਕਦੇ, ਪਰ ਮੈਂ ਕੁਝ ਸੋਚਦਾ ਹਾਂ। ਇੱਕ ਦਿਨ ਰੂਹੀ ਜਦੋਂ ਆਪਣੇ ਬੈਂਕ ਦੇ ਕੰਮ ਤੋਂ ਤਹਿਸੀਲ 'ਚ ਗਈ ਤਾਂ ਉਸ ਦੀ ਨਜ਼ਰ ਉਸੇ ਪ੍ਰਾਪਰਟੀ ਡੀਲਰ ਤੇ ਪੈ ਗਈ ਜਿਸ ਦੇ ਨਾਲ ਉਸ ਦੇ ਪਿਤਾ ਨੇ ਘਰ ਦਾ ਸੌਦਾ ਕੀਤਾ ਸੀ। ਉਹ ਡੀਲਰ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਹਾਂ ਹਾਂ, ਵਿਦਿਆ ਨਗਰ ਵਾਲਾ ਸੌਦਾ ਪੱਕਾ ਹੋ ਗਿਆ। ਪੋਸਟ ਮਾਸਟਰ ਸਾਹਿਬ ਦੀ ਤੇ ਇਹਦੀ ਧੀ ਦਾ ਵਿਆਹ ਹੈ ਨਾ, ਇਸ ਲਈ ਮਜਬੂਰੀ 'ਚ ਵੇਚ ਰਹੇ ਨੇ। ਰਜਿਸਟਰੀ ਵਿਆਹ ਤੋਂ ਦੋ ਦਿਨ ਪਹਿਲਾਂ ਹੀ ਕਰਵਾ ਲਵਾਂਗੇ। ਇਹ ਬੋਲ ਰੂਹੀ ਦੇ ਕੰਨਾਂ 'ਚ ਕਿਸੇ ਪਿਘਲਦੇ ਹੋਏ ਸ਼ੀਸ਼ੇ ਦੀ ਤਰ੍ਹਾਂ ਚੁਭੇ। ਇਹ ਗੱਲ ਸੁਣ ਕੇ ਉਸ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੇ ਪਿਤਾ ਉਸ ਦੀ ਖੁਸ਼ੀ ਦੇ ਲਈ ਇੰਨੀ ਵੱਡੀ ਕੁਰਬਾਨੀ ਦੇ ਸਕਦੇ ਨੇ। ਇਹ ਘਰ ਜਿਹੜਾ ਉਹਨਾਂ ਦੀ ਜਾਨ ਸੀ, ਉਸ ਨੂੰ ਵੇਚ ਰਹੇ ਨੇ। ਉਹ ਰੋਂਦੀ ਰੋਂਦੀ ਉੱਥੋਂ ਨਿਕਲੀ। ਉਸ ਨੇ ਉਦੋਂ ਹੀ ਰੋਹਿਤ ਨੂੰ ਫੋਨ ਕੀਤਾ ਤੇ ਉਸ ਨੂੰ ਫੋਨ ਤੇ ਰੋਂਦੇ ਹੋਏ ਸਾਰੀ ਗੱਲ ਦੱਸ ਦਿੱਤੀ। ਰੋਹਿਤ ਇਹ ਸੁਣ ਕੇ ਸੁੰਨ ਹੋ ਗਿਆ। ਉਸ ਨੂੰ ਵਿਨੋਦ ਦੀ ਆਪਣੀ ਧੀ ਦੇ ਪਿਆਰ ਦੇਖ ਕੇ ਉਸ ਦਾ ਮਨ ਭਰ ਆਇਆ। ਉਸ ਨੇ ਰੂਹੀ ਨੂੰ ਹਿੰਮਤ ਦਿੰਦੇ ਹੋਏ ਕਿਹਾ, ਰੂਹੀ ਚੁੱਪ ਹੋ ਜਾਓ, ਨਾ ਰੋਵੋ। ਆਪਾਂ ਪਿਤਾ ਨੂੰ ਏਦਾਂ ਨਹੀਂ ਕਰਨ ਦਿਆਂਗੇ। ਉਹਨਾਂ ਦੇ ਮਨ ਨੂੰ ਕੋਈ ਸਦਮਾ ਨਾ ਲੱਗੇ, ਕੋਈ ਹੱਲ ਕੱਢਾਂਗੇ। ਮੈਨੂੰ ਬਸ ਥੋੜ੍ਹਾ ਜਿਹਾ ਵਕਤ ਦਿਓ। ਉਦੋਂ ਹੀ ਰੋਹਿਤ ਨੇ ਆਪਣੇ ਦੋਸਤ ਦੇ ਨਾਲ, ਜਿਹੜਾ ਵਕੀਲ ਸੀ, ਉਸ ਨਾਲ ਗੱਲ ਕੀਤੀ। ਉਸ ਨੇ ਉਸ ਨੂੰ ਸਾਰੀ ਗੱਲ ਦੱਸੀ। ਫਿਰ ਦੋਵਾਂ ਨੇ ਮਿਲ ਕੇ ਇੱਕ ਸਕੀਮ ਲਾਈ। ਰੋਹਿਤ ਨੇ ਰੂਹੀ ਨੂੰ ਕਿਹਾ, ਰੂਹੀ, ਤੈਨੂੰ ਇੱਕ ਕੰਮ ਕਰਨਾ ਪਵੇਗਾ। ਤੈਨੂੰ ਪਿਤਾ ਜੀ ਦੇ ਕਮਰੇ ਵਿੱਚੋਂ ਕਿਸੇ ਵੀ ਤਰ੍ਹਾਂ ਉਸ ਘਰ ਦੇ ਸੌਦੇ ਦੇ ਕਾਗਜ਼ ਦੀ ਕਾਪੀ ਲਿਆਣੀ ਪਵੇਗੀ। ਇਹ ਮੁਸ਼ਕਲ ਕੰਮ ਸੀ, ਪਰ ਰੂਹੀ ਆਪਣੇ ਪਿਤਾ ਦੀ ਇੱਜ਼ਤ ਬਚਾਉਣ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਸੀ। ਇੱਕ ਦਿਨ ਜਦੋਂ ਉਹਨਾਂ ਦੇ ਪਿਤਾ ਬਾਜ਼ਾਰ ਦੇ ਵਿੱਚ ਗਏ ਹੋਏ ਸੀ ਤੇ ਰੂਹੀ ਨੇ ਉਹਨਾਂ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਦੀ ਅਲਮਾਰੀ ਦੇ ਵਿੱਚੋਂ ਉਹ ਕਾਗਜ਼ ਕੱਢੇ ਤੇ ਆਪਣੇ ਫੋਨ ਦੇ ਨਾਲ ਉਹਨਾਂ ਦੀ ਫੋਟੋ ਖਿੱਚ ਲਈ। ਰੂਹੀ ਨੇ ਉਹ ਫੋਟੋ ਰੋਹਿਤ ਨੂੰ ਭੇਜੀਆਂ ਤੇ ਰੋਹਿਤ ਨੇ ਆਪਣੇ ਵਕੀਲ ਦੋਸਤ ਨੂੰ ਭੇਜ ਦਿੱਤੀਆਂ। ਵਕੀਲ ਨੇ ਉਸ ਪ੍ਰਾਪਰਟੀ ਡੀਲਰ ਤੇ ਖਰੀਦਦਾਰ ਦਾ ਪਤਾ ਲੱਭ ਲਿਆ। ਰੋਹਿਤ ਨੇ ਆਪਣੇ ਪਿਤਾ ਸ਼੍ਰੀ ਦਿਨੇਸ਼ ਚੌਹਾਨ ਨੂੰ ਉਹਨਾਂ ਨੂੰ ਇਨਵੋਲਵ ਕੀਤਾ ਤੇ ਸਾਰਾ ਕੁਝ ਦੱਸਿਆ। ਦਿਨੇਸ਼ ਜੀ ਵੀ ਵਿਨੋਦ ਜੀ ਦੀ ਇਮਾਨਦਾਰੀ ਤੋਂ ਬਹੁਤ ਖੁਸ਼ ਸੀ। ਉਹ ਇਸ ਨੇਕ ਕੰਮ ਦੇ ਲਈ ਆਪਣੇ ਪੁੱਤ ਦਾ ਸਾਥ ਦੇਣ ਦੇ ਲਈ ਤਿਆਰ ਹੋ ਗਏ। ਅਗਲੇ ਦਿਨ ਰੋਹਿਤ ਤੇ ਉਸ ਦੇ ਪਿਤਾ ਉਸ ਖਰੀਦਦਾਰ ਨੂੰ ਮਿਲਿਆ, ਇੱਕ ਬਹੁਤ ਹੀ ਵਧੀਆ ਆਫਰ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਇਹ ਸੌਦਾ ਰੱਦ ਕਰ ਦਿਓ, ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਇਸੇ ਰੇਟ 'ਚ ਇੱਕ ਵਧੀਆ ਪ੍ਰਾਪਰਟੀ ਹੋਰ ਕਿਤੇ ਦਵਾ ਦਿਆਂਗੇ ਤੇ ਤੁਹਾਡਾ ਇਸ ਸੌਦੇ ਦੇ ਵਿੱਚ ਹੋਏ ਨੁਕਸਾਨ ਦੀ ਭਰਪਾਈ ਵੀ ਕਰਾਂਗੇ। ਖਰੀਦਦਾਰ ਇੱਕ ਸਮਝਦਾਰ ਵਿਅਕਤੀ ਸੀ। ਜਦੋਂ ਉਸ ਨੂੰ ਪੂਰੀ ਗੱਲ ਪਤਾ ਲੱਗੀ ਤਾਂ ਉਹ ਵੀ ਭਾਵੁਕ ਹੋ ਗਿਆ ਤੇ ਬਿਨਾਂ ਕਿਸੇ ਗੱਲਬਾਤ ਤੋਂ ਇਸ ਘਰ ਦਾ ਸੌਦਾ ਰੱਦ ਕਰਨ ਦੇ ਲਈ। ਹੁਣ ਇੱਕ ਹੋਰ ਗੱਲ ਦਾ ਪੰਗਾ ਸੀ ਕਿ ਉਹਨਾਂ ਨੂੰ ਬਿਨਾਂ ਦੱਸੇ ਇਸ ਘਰ ਨੂੰ ਬਚਾਉਣਾ। ਰੋਹਿਤ ਨੇ ਇੱਕ ਹੋਰ ਸਕੀਮ ਲਾਈ। ਉਸਨੇ ਆਪਣੇ ਵਕੀਲ ਦੋਸਤ ਨੂੰ ਇੱਕ ਅਜਨਬੀ ਬਣਾ ਕੇ ਉਸ ਪ੍ਰਾਪਰਟੀ ਡੀਲਰ ਦੇ ਕੋਲ ਭੇਜਿਆ। ਵਕੀਲ ਨੇ ਡੀਲਰ ਨੂੰ ਕਿਹਾ, ਮੈਂ ਵਿਨੋਦ ਜੀ ਦਾ ਇੱਕ ਪੁਰਾਣਾ ਦੋਸਤ ਹਾਂ। ਮੈਨੂੰ ਪਤਾ ਲੱਗਿਆ ਕਿ ਉਹ ਆਪਣਾ ਘਰ ਵੇਚ ਰਹੇ ਨੇ। ਮੈਂ ਇਹ ਘਰ ਖਰੀਦਣਾ ਚਾਹੁੰਦਾ ਹਾਂ। ਮੈਂ ਉਹਨਾਂ ਨੂੰ ਬਾਜ਼ਾਰ ਦੇ ਨਾਲੋਂ ਵੱਧ ਕੀਮਤ ਦਿਆਂਗਾ, ਪਰ ਮੇਰੀ ਇੱਕ ਸ਼ਰਤ ਹੈ ਕਿ ਇਹ ਘਰ ਹਮੇਸ਼ਾ ਹੀ ਉਹਨਾਂ ਦੇ ਨਾਂ ਤੇ ਰਹੇਗਾ। ਮੈਂ ਸਿਰਫ ਉਹਨਾਂ ਨੂੰ ਇੱਕ ਗਿਫਟ ਦੇਣਾ ਚਾਹੁੰਦਾ ਹਾਂ, ਪਰ ਮੇਰਾ ਨਾਮ ਸਾਹਮਣੇ ਨਹੀਂ ਆਉਣਾ ਚਾਹੀਦਾ। ਡੀਲਰ ਨੂੰ ਜਦੋਂ ਮੂੰਹ ਮੰਗੀ ਕੀਮਤ ਨਾਲੋਂ ਵੀ ਵੱਧ ਮਿਲ ਰਿਹਾ ਸੀ ਤਾਂ ਫਿਰ ਉਹ ਕਿਉਂ ਨਾ ਕਰਦਾ। ਇੱਕ ਨਵਾਂ ਐਗਰੀਮੈਂਟ ਤਿਆਰ ਕੀਤਾ ਗਿਆ। ਉਸ ਐਗਰੀਮੈਂਟ ਦੇ ਮੁਤਾਬਿਕ ਘਰ ਦੇ ਨਵੇਂ ਮਾਲਕ ਦਾ ਨਾਮ ਗੁਪਤ ਰੱਖਿਆ ਗਿਆ, ਪਰ ਇਹ ਸਾਫ਼ ਲਿਖਿਆ ਗਿਆ ਕਿ ਵਿਨੋਦ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਉਸ ਘਰ 'ਚ ਪੂਰੀ ਜ਼ਿੰਦਗੀ ਰਹਿਣ ਦਾ ਪੂਰਾ ਅਧਿਕਾਰ ਹੈ ਤੇ ਘਰ ਕਦੇ ਵੀ ਉਹਨਾਂ ਦੇ ਨਾਂ ਤੋਂ ਹਟਾਇਆ ਨਹੀਂ ਜਾ ਸਕਦਾ। ਅਸਲ ਗੱਲ ਇਹ ਸੀ ਕਿ ਰੋਹਿਤ ਨੇ ਉਹਨਾਂ ਦੇ ਸਹੁਰੇ ਦਾ ਘਰ ਆਪਣੇ ਹੀ ਪੈਸਿਆਂ ਦੇ ਨਾਲ ਉਹਨਾਂ ਦੇ ਲਈ ਦੁਬਾਰਾ ਖਰੀਦ ਲਿਆ ਸੀ। ਵਿਆਹ ਤੋਂ ਠੀਕ ਇੱਕ ਦਿਨ ਪਹਿਲਾਂ ਉਹ ਪ੍ਰਾਪਰਟੀ ਡੀਲਰ ਵਿਨੋਦ ਕੋਲ ਆਇਆ। ਉਹਨਾਂ ਨੇ ਵਿਨੋਦ ਨੂੰ ਦੱਸਿਆ ਕਿ ਕਿਸੇ ਚੀਜ਼ ਨੂੰ ਲੈ ਕੇ ਪੁਰਾਣੇ ਖਰੀਦਦਾਰ ਨੇ ਸੌਦਾ ਰੱਦ ਕਰ ਦਿੱਤਾ ਹੈ, ਪਰ ਇੱਕ ਨਵਾਂ ਖਰੀਦਦਾਰ ਮਿਲ ਗਿਆ ਜਿਹੜਾ ਤੁਹਾਨੂੰ ਹੋਰ ਵੀ ਵੱਧ ਕੀਮਤ ਦੇ ਰਿਹਾ ਹੈ, ਪਰ ਉਹ ਚਾਹੁੰਦਾ ਹੈ ਕਿ ਤੁਸੀਂ ਹਮੇਸ਼ਾ ਇਸ ਘਰ ਵਿੱਚ ਰਹੋ। ਵਿਨੋਦ ਜੀ ਹੈਰਾਨ ਸੀ। ਉਹਨਾਂ ਨੂੰ ਲੱਗਿਆ ਕਿ ਇਹ ਤਾਂ ਭਗਵਾਨ ਦਾ ਹੀ ਕੋਈ ਚਮਤਕਾਰ ਹੈ। ਉਹਨਾਂ ਨੇ ਕੰਬਦੇ ਹੋਏ ਹੱਥਾਂ ਦੇ ਨਾਲ ਨਵੇਂ ਕਾਗਜ਼ ਤੇ ਦਸਤਖਤ ਕੀਤੇ। ਉਹਨਾਂ ਦੇ ਸਿਰ ਤੋਂ ਇੱਕ ਬਹੁਤ ਵੱਡਾ ਬੋਝ ਉਤਰ ਗਿਆ। ਉਹਨਾਂ ਨੂੰ ਇਹ ਤਾਂ ਪਤਾ ਸੀ ਕਿ ਇਹ ਘਰ ਉਹਨਾਂ ਦਾ ਨਹੀਂ ਰਿਹਾ, ਪਰ ਉਹਨਾਂ ਨੂੰ ਇਸ ਗੱਲ ਦਾ ਸਕੂਨ ਸੀ ਕਿ ਉਹ ਆਪਣੇ ਆਖਰੀ ਸਾਹ ਤੱਕ ਆਪਣੀ ਪਤਨੀ ਦੀ ਇਸ ਨਿਸ਼ਾਨੀ ਦੇ ਵਿੱਚ ਰਹਿ ਸਕਣਗੇ। ਵਿਆਹ ਦਾ ਦਿਨ ਆ ਗਿਆ। ਵਿਨੋਦ ਜੀ ਨੇ ਆਪਣੀ ਧੀ ਦੇ ਵਿਆਹ ਦੀ ਹਰ ਇੱਕ ਰੀਤੀ ਰਿਵਾਜ ਪੂਰੇ ਦਿਲ ਦੇ ਨਾਲ ਨਿਭਾਏ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਤੇ ਇੱਕ ਗਹਿਰੀ ਖੁਸ਼ੀ ਸੀ। ਉਹ ਆਪਣੀ ਧੀ ਨੂੰ ਇੱਕ ਰਾਜਕੁਮਾਰੀ ਦੀ ਤਰ੍ਹਾਂ ਵਿਦਾ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਉੱਦਾਂ ਹੀ ਕੀਤਾ। ਆਖਰਕਾਰ ਵਿਦਾਈ ਦੇ ਉਹ ਭਾਵੁਕ ਘੜੀ ਆ ਗਈ। ਰੂਹੀ ਲਾਲ ਜੋੜੇ ਦੇ ਵਿੱਚ ਆਪਣੀ ਸਹੇਲੀਆਂ ਦੇ ਵਿੱਚ ਖੜੀ ਰੋ ਰਹੀ ਸੀ। ਘਰ ਦਾ ਹਰ ਖੂੰਜਾ, ਹਰ ਇੱਕ ਰਿਸ਼ਤੇਦਾਰ ਹੰਝੂਆਂ ਦੇ ਨਾਲ ਭਿੱਜਿਆ ਹੋਇਆ ਸੀ। ਵਿਨੋਦ ਜੀ ਨੇ ਪੱਥਰ ਦਿਲ ਬਣਾ ਕੇ ਆਪਣੀ ਧੀ ਦਾ ਹੱਥ ਰੋਹਿਤ ਦੇ ਹੱਥ ਦੇ ਵਿੱਚ ਦੇ ਦਿੱਤਾ। ਉਹਨਾਂ ਨੇ ਕਿਹਾ, ਪੁੱਤ, ਅੱਜ ਤੋਂ ਇਹ ਇਮਾਰਤ ਤੁਹਾਡੀ ਹੋਈ।
ਇਸ ਦਾ ਹਮੇਸ਼ਾ ਧਿਆਨ ਰੱਖਣਾ। ਰੋਹਿਤ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਹੋਏ ਕਿਹਾ, ਪਿਤਾ ਜੀ, ਇਹ ਇਮਾਨਤ ਨਹੀਂ, ਮੇਰੀ ਜ਼ਿੰਦਗੀ ਹੈ ਤੇ ਮੈਂ ਇਸ ਨੂੰ ਹਮੇਸ਼ਾ ਆਪਣੀ ਜਾਨ ਤੋਂ ਵੱਧ ਸੰਭਾਲ ਕੇ ਰੱਖਾਂਗਾ। ਜਦੋਂ ਰੂਹੀ ਆਪਣੀ ਡੋਲੀ ਵਾਲੀ ਕਾਰ ਦੇ ਵੱਲ ਜਾਣ ਲੱਗੀ ਤੇ ਉਹ ਆਖਰੀ ਵਾਰ ਆਪਣੇ ਪਿਤਾ ਦੇ ਨਾਲ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਨੇ ਰੋਂਦੇ ਹੋਏ ਆਪਣੇ ਪਰਸ ਦੇ ਵਿੱਚੋਂ ਇੱਕ ਸ਼ਗਨਾਂ ਵਾਲਾ ਕਾਰਡ ਕੱਢਿਆ ਤੇ ਉਸ ਨੂੰ ਆਪਣੇ ਪਿਤਾ ਦੇ ਕੰਬਦੇ ਹੋਏ ਹੱਥਾਂ ਨੂੰ ਸੰਭਾਲ ਦਿੱਤਾ। ਪਿਤਾ ਜੀ, ਇਹ ਤੁਹਾਡੇ ਲਈ ਹੈ, ਪਰ ਇਸ ਨੂੰ ਮੇਰੇ ਜਾਣ ਤੋਂ ਬਾਅਦ ਖੋਲ੍ਹਿਓ। ਵਿਨੋਦ ਜੀ ਨੇ ਸੋਚਿਆ ਸ਼ਾਇਦ ਇਹ ਸ਼ਗਨਾਂ ਵਾਲਾ ਕਾਰਡ ਹੋਵੇਗਾ। ਉਹਨਾਂ ਨੇ ਉਸ ਨੂੰ ਆਪਣੀ ਜੇਬ ਦੇ ਵਿੱਚ ਰੱਖ ਲਿਆ। ਵਿਦਾਈ ਹੋਈ, ਘਰ ਖਾਲੀ ਹੋ ਗਿਆ। ਵਿਨੋਦ ਜੀ ਵਿਹੜੇ ਦੇ ਵਿੱਚ ਲੱਗੇ ਹੋਏ ਅਮਰੂਦ ਦੇ ਨੀਚੇ ਇੱਕ ਕੁਰਸੀ ਤੇ ਬੈਠ ਗਏ। ਘਰ ਦਾ ਖਾਲੀਪਣ ਉਹਨਾਂ ਨੂੰ ਵੱਢ ਖਾਣ ਨੂੰ ਆਉਣ ਲੱਗਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਉਦੋਂ ਹੀ ਉਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ ਰੱਖੇ ਹੋਏ ਉਸ ਕਾਰਡ ਦਾ ਧਿਆਨ ਆਇਆ। ਉਹਨਾਂ ਨੇ ਕੰਬਦੇ ਹੋਏ ਹੱਥਾਂ ਦੇ ਨਾਲ ਉਸ ਕਾਗਜ਼ ਨੂੰ ਖੋਲ੍ਹਿਆ। ਉਸ ਦੇ ਵਿੱਚ ਕੋਈ ਸ਼ਗਨ ਦੇ ਪੈਸੇ ਨਹੀਂ ਸੀ। ਅੰਦਰ ਘਰ ਦੇ ਨਵੀਂ ਰਜਿਸਟਰੀ ਦੇ ਕਾਗਜ਼ਾਤ ਸੀ ਤੇ ਕਾਗਜ਼ ਮਾਲਕ ਦੇ ਨਾਮ ਦੀ ਜਗ੍ਹਾ ਤੇ ਸਾਫ਼-ਸਾਫ਼ ਅਕਸ਼ਰਾਂ 'ਚ ਲਿਖਿਆ ਸੀ, ਸ਼੍ਰੀ ਵਿਨੋਦ ਕੁਮਾਰ। ਇੱਕ ਪਲ ਦੇ ਲਈ ਤਾਂ ਉਹਨਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਹੋਇਆ। ਉਹਨਾਂ ਕਾਗਜ਼ਾਂ ਨੂੰ ਬਾਰ-ਬਾਰ ਪੜ੍ਹਿਆ। ਇਹ ਕਿਵੇਂ ਹੋ ਸਕਦਾ ਹੈ? ਘਰ ਤਾਂ ਵਿਕ ਗਿਆ ਸੀ। ਉਦੋਂ ਹੀ ਉਹਨਾਂ ਦੀ ਨਿਗਾਹ ਕਾਗਜ਼ਾਂ ਦੇ ਨਾਲ ਇੱਕ ਹੋਰ ਖੱਤ ਤੇ ਪਈ। ਉਹ ਖੱਤ ਰੂਹੀ ਨੇ ਲਿਖਿਆ ਸੀ, ਮੇਰੇ ਪਿਆਰੇ ਪਿਤਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਜਾਣਦੀ ਹਾਂ ਮੈਂ ਤੇ ਰੋਹਿਤ ਨੇ ਇਹ ਸਾਰਾ ਕੁਝ ਤੁਹਾਡੀ ਪਿੱਠ ਪਿੱਛੇ ਕੀਤਾ, ਪਰ ਅਸੀਂ ਕੀ ਕਰਦੇ? ਅਸੀਂ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਵਿਕਦੇ ਹੋਏ ਦੇਖ ਸਕਦੇ ਸੀ? ਇਹ ਘਰ ਸਿਰਫ ਤੁਹਾਡਾ ਨਹੀਂ, ਮੇਰੀ ਮਾਂ ਦੀ ਯਾਦ ਹੈ, ਮੇਰੇ ਬਚਪਨ ਹੈ ਤੇ ਤੁਹਾਡੀ ਇੱਜ਼ਤ ਹੈ। ਤੇ ਇੱਕ ਧੀ ਆਪਣੀ ਇੱਜ਼ਤ ਦੀ ਨਿਲਾਮੀ ਕਿਵੇਂ ਵੇਖ ਸਕਦੀ ਹੈ? ਰੋਹਿਤ ਨੇ ਇਹ ਘਰ ਤੁਹਾਡੇ ਲਈ ਇੱਕ ਤੋਹਫੇ ਦੇ ਰੂਪ ਦੇ ਵਿੱਚ ਖਰੀਦਿਆ। ਇਹ ਤੁਹਾਡੀ ਧੀ ਤੇ ਤੁਹਾਡੇ ਜਵਾਈ ਦੇ ਵੱਲੋਂ ਤੁਹਾਡੀ ਜ਼ਿੰਦਗੀ ਭਰ ਦੀ ਮਿਹਨਤ ਨੂੰ ਇੱਕ ਛੋਟੀ ਜਿਹੀ ਸਲਾਮੀ। ਅੱਜ ਤੋਂ ਬਾਅਦ ਇਹ ਘਰ ਤੁਹਾਡਾ ਹੀ ਹੋਵੇਗਾ, ਤੁਹਾਡੀ ਰੂਹੀ। ਖਤ ਪੜ੍ਹਦੇ ਪੜ੍ਹਦੇ ਵਿਨੋਦ ਜੀ ਦੀ ਦੁਨੀਆ ਹਿੱਲ ਗਈ। ਉਹ ਕੁਰਸੀ ਤੋਂ ਉਤਰ ਕੇ ਜ਼ਮੀਨ ਤੇ ਉੱਤੇ ਬੈਠ ਕੇ ਤੇ ਇੱਕ ਬੱਚੇ ਦੀ ਤਰ੍ਹਾਂ ਫੁੱਟ-ਫੁੱਟ ਕੇ ਰੋਣ ਲੱਗੇ। ਇਹ ਹੰਝੂ ਦੁੱਖ ਦੇ ਨਹੀਂ, ਇਹ ਖੁਸ਼ੀ ਦੇ ਹੰਝੂ ਸੀ ਜਿਹੜੇ ਉਹਨਾਂ ਦੀ ਧੀ ਤੇ ਜਵਾਈ ਨੇ ਉਹਨਾਂ ਨੂੰ ਦਿੱਤੇ ਸੀ। ਉਹਨਾਂ ਨੂੰ ਲੱਗਿਆ ਜਿਵੇਂ ਉਹ ਸਾਰੀ ਦੁਨੀਆ ਤੋਂ ਅਮੀਰ ਤੇ ਕਿਸਮਤ ਵਾਲੇ ਪਿਤਾ ਨੇ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਧੀਆਂ ਬੋਝ ਨਹੀਂ, ਬਲਕਿ ਪਰਿਵਾਰ ਦਾ ਉਹ ਮਾਣ ਹੁੰਦੀਆਂ ਨੇ ਜਿਹੜੇ ਆਪਣੇ ਮਾਤਾ-ਪਿਤਾ ਦੀ ਇੱਜ਼ਤ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੀਆਂ ਨੇ। ਰੂਹੀ ਤੇ ਰੋਹਿਤ ਨੇ ਇਹ ਸਾਬਿਤ ਕਰ ਦਿੱਤਾ ਕਿ ਰਿਸ਼ਤੇ ਕਿਸੇ ਚੀਜ਼ ਨੂੰ ਲੈਣ ਨਾਲ ਨਹੀਂ, ਬਲਕਿ ਦੇਣ ਦਾ ਵੀ ਨਾਮ ਹੈ। ਉਹਨਾਂ ਨੇ ਦੁਨੀਆ ਦੇ ਦਿਖਾਵੇ ਤੋਂ ਅਲੱਗ ਹੋ ਕੇ ਇੱਕ ਪਿਤਾ ਦੇ ਦਰਦ ਨੂੰ ਸਮਝਿਆ ਜਿਸ ਦੇ ਉਹ ਹੱਕਦਾਰ ਸੀ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਲੋਕ ਇਸ ਵੀਡੀਓ ਨੂੰ ਦੇਖ ਕੇ ਕੁਝ ਸਿੱਖ ਸਕਣ ਤੇ ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰਨ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਉਸ ਧੀ ਬਾਰੇ ਕੀ ਕਹਿਣਾ ਹੈ ਤੇ ਜਵਾਈ ਬਾਰੇ ਕੀ ਕਹਿਣਾ ਹੈ ਜਿਸ ਨੇ ਆਪਣੇ ਪਿਤਾ ਦੇ ਲਈ ਉਹ ਘਰ ਵਿਕਣ ਨਹੀਂ ਦਿੱਤਾ?
ਅਤੇ ਉਸ ਪਿਤਾ ਬਾਰੇ ਕੀ ਕਹਿਣਾ ਹੈ ਜਿਸ ਨੇ ਆਪਣੀ ਧੀ ਦੀ ਖੁਸ਼ੀ ਦੇ ਲਈ ਆਪਣੇ ਹੱਥਾਂ ਦੇ ਨਾਲ, ਆਪਣੀ ਖੂਨ ਪਸੀਨੇ ਦੇ ਨਾਲ, ਮਿਹਨਤ ਦੇ ਨਾਲ ਬਣਾਇਆ ਹੋਇਆ ਮਕਾਨ ਵੇਚਣ ਲਈ ਤਿਆਰ ਹੋ ਗਿਆ। ਸੋ ਉਸ ਦੀ ਧੀ ਦੀ ਖੁਸ਼ੀ, ਉਸ ਦੀ ਇੱਜ਼ਤ ਉਸ ਦੇ ਸਹੁਰਿਆਂ ਘਰ ਵਿੱਚ ਬਣੀ ਰਹੇ। ਕਮੈਂਟ ਬਾਕਸ ਦੇ ਵਿੱਚ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।